ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਲਓ ਜੀ, ਟਰੈਕਟਰ ਤੇ ਕਾਰ ਆਪਾਂ ਕੱਲ੍ਹ ਧੋਤੀ ਸੀ ਤੇ ਅੱਜ ਉਹਦਾ ਕੰਮ ਕਰਾਉਣ ਚੱਲੇ ਹਾਂ ਟਰੈਕਟਰ ਦਾ। ਉਹਦੀ ਸਰਵਿਸ ਵਗੈਰਾ ਕਰਾਉਣੀ ਆ, ਤੇਲ ਤੂਲ ਬਦਲਾਉਣਾ ਉਹਦਾ, CL ਵੀ ਤੇ ਇੰਜਨ ਆਇਲ ਵੀ, ਤੇ ਬਾਕੀ ਫਿਲਟਰ ਵਗੈਰਾ ਸਾਰੇ ਬਦਲੇ ਜਾਣਗੇ। ਤੇ ਇੱਕ ਜਿਹੜਾ ਮਾੜਾ ਮੋਟਾ ਉਹ ਤੇਲ ਕੱਢਦਾ ਜੋ ਦਿਖਾਉਣੇ ਆ। ਟਰੈਕਟਰ ਦੇ ਕੇ ਮੈਂ ਮੇਰੇ ਭਰਾ ਨੂੰ ਜਗਤਾਰ ਨੂੰ ਭੇਜਤਾ ਮਿਸਤਰੀ ਕੋਲ, ਤੇ ਮੈਂ ਚੱਲਿਆ ਗੱਡੀ ਲੈ ਕੇ, ਕਿਉਂਕਿ ਫਿਰ ਤੇਲ ਤੂਲ ਲਿਆਉਣਾ ਸਾਡੇ ਇੱਥੇ ਬਰਨਾਲੇ ਤੋਂ ਲੈ ਕੇ ਆਉਣਾ ਪਊਗਾ। ਤੇ ਉਹ ਸ਼ੇਰਪੁਰ ਗਿਆ, ਸ਼ੇਰਪੁਰੋਂ ਕੋਈ ਰੱਖਦਾ ਨਹੀਂ ਹੈਗਾ ਜਿਹੜਾ ਤੇਲ ਆਪਾਂ ਪਵਾਉਣਾ ਹੈਗਾ, CL ਵਗੈਰਾ ਉਹ ਇੱਥੇ ਰੱਖਦੇ ਨਹੀਂ ਹੈਗੇ। ਤੇ ਆਪਾਂ ਚੱਲਦੇ ਹਾਂ ਹੁਣ, ਚੱਲ ਕੇ ਪੁੱਛਦੇ ਹਾਂ ਮਿਸਤਰੀ ਨੂੰ ਕੀ ਕਹਿੰਦਾ, ਕੀ ਘਾਟ ਵਾਧ ਆ ਉਹਦੇ 'ਚ। ਅੱਜ ਉਹ ਦਿਖਾਉਣਾ ਤੁਹਾਨੂੰ, ਉਹਦਾ ਕੰਮ ਕਰਾਉਣਾ। ਚਲੋ ਫਿਰ ਚੱਲਦੇ ਹਾਂ ਜੀ। ਆ ਗਏ ਸ਼ੇਰਪੁਰ ਆਪਾਂ, ਤੇ ਆਹ ਖੜਾ ਟਰੈਕਟਰ ਇੱਧਰ ਮਿਸਤਰੀ ਕੋਲੇ। ਮਿਸਤਰੀ ਤੋਂ ਸਮਾਨ ਲਿਖਾ ਲਿਆ ਆਪਾਂ ਹੁਣ। ਤੇ ਆਹ ਨਾਲ ਹੀ ਮੁੰਡੇ ਦੀ ਬੈਟਰੀ ਵਾਲੇ ਦੀ ਦੁਕਾਨ ਆ, ਇਹ ਤੋਂ ਵੀ ਇਲੈਕਟ੍ਰੀਸ਼ਨ ਦਾ ਕੰਮ ਕਰ ਰਿਹਾ, ਥੋੜ੍ਹਾ ਚਾਰਜ ਵਗੈਰਾ ਦਾ ਕਰਾਉਣਾ, ਉਹ ਵੀ ਕਰਾਵਾਂਗੇ ਆਪਾਂ। ਤੇ ਹੁਣ ਮੈਂ ਸਮਾਨ ਲਿਖ ਲਿਆ ਇਹਦਾ, ਜਿਹੜਾ ਜਿਹੜਾ ਸਮਾਨ ਲੈ ਕੇ ਆਉਣਾ। ਬਰਨਾਲੇ ਚੱਲਦੇ ਹਾਂ ਆਪਾਂ ਹੁਣ। ਤੇ ਬਰਨਾਲੇ ਚੱਲ ਕੇ ਨਾ ਪਹਿਲਾਂ ਆਪਾਂ ਇਹਦਾ ਇੰਜਨ ਆਇਲ, CL ਤੇ ਫਿਲਟਰ ਵਗੈਰਾ ਫੜ ਕੇ ਲੈ ਕੇ ਆਉਣੇ ਆ। ਬਾਕੀ ਦੇ ਕੰਮ ਕਰਾਂਗੇ ਆਪਾਂ ਬਾਅਦ 'ਚ। ਚਲੋ ਚੱਲਦੇ ਹਾਂ ਫਿਰ। ਹਾਂਜੀ, ਲਓ ਜੀ, ਆਪਾਂ ਸ਼ੇਰਪੁਰ ਆ ਗਏ ਹਾਂ ਮੁੜ ਕੇ, ਬਰਨਾਲੇ ਜਾ ਆਏ ਤੇ ਬਰਨਾਲਿਓਂ ਆਪਾਂ ਸਮਾਨ ਲੈ ਕੇ ਆਉਣਾ ਸੀ ਜਿਹੜਾ ਟਰੈਕਟਰ ਦਾ, ਉਹ ਆਪਾਂ ਸਾਰਾ ਲੈ ਆਏ। ਪਹੁੰਚ ਗਏ ਹਾਂ ਦੁਕਾਨ ਤੇ, ਮਿਸਤਰੀ ਕੋਲੇ ਆ ਗਿਆ। ਬਸ ਆਹ ਪੁਲ ਦੇ ਉੱਤੇ ਦੁਕਾਨ ਆ ਮਿਸਤਰੀ ਦੀ। ਦੇਖਦੇ ਹਾਂ ਬਸ ਸਮਾਨ ਸਹੀ ਨਿਕਲਿਆ ਹੋਵੇ, ਸਮਾਨ 'ਚ ਨਾ ਵਾਧ ਘਾਟ ਹੋਵੇ, ਕਿਤੇ ਦੁਬਾਰੇ ਮੁੜਨਾ ਪੈ ਜੇ। ਆ ਖੜਾ ਮਿਸਤਰੀ, ਟਰੈਕਟਰ ਖੋਲ੍ਹੀ ਆਪਣਾ। ਚਲੋ ਜੀ, ਖੋਲ੍ਹਤਾ ਸਮਾਨ, ਕੱਢੀ ਜਾਂਦਾ ਜਗਤਾਰ। ਲੈ ਜਾ ਉੱਥੇ। ਲੋ ਵੀ ਆ ਬੋਰੀ 'ਚ ਬੰਨਤਾ ਸੀ ਉਹਨਾਂ ਨੇ। ਉਹ ਲਿਆ, ਬਾਅਦ 'ਚ ਖੋਲੀ। ਆ ਚੱਕ ਬੋਰੀ।
ਹੋਰ ਤਾਂ ਨਹੀਂ ਆਹੀ ਆ ਗੱਲਾਂ
ਹਾਂ
ਵਿੱਚ ਤਾਂ ਨਹੀਂ ਕੁਛ ਗੱਡੀ ਹੈਗਾ?
ਨਾ,
ਬਸ ਠੀਕ ਆ।
ਲਓ ਜੀ, ਲਿਆਂਦਾ ਸਮਾਨ।
ਕੀ ਹੋਇਆ? ਇਹ ਕੀ ਮਗਲੈਲ ਆ?
ਆ ਜਾਓ ਮਿਸਤਰੀ ਸਾਹਿਬ। ਹਾਂ, ਲਿਆਂਦਾ ਸਮਾਨ ਆਪਾਂ, ਹੁਣ ਦੇਖਦੇ ਹਾਂ ਕੀ ਕੁਝ ਬਣਦਾ ਟਰੈਕਟਰ ਦਾ। ਲਓ ਜੀ, ਲੱਗ ਗਏ ਮਿਸਤਰੀ ਕੰਮ ਕਰਨ।
ਕਿੰਨਾ ਕੁ ਰਹਿ ਗਿਆ?
ਫਿਲਟਰ ਫੁਲਟਰ ਪਾਤੇ। ਆਇਲ ਫਿਲਟਰ ਹੋ ਗਿਆ, ਏਅਰ ਫਿਲਟਰ ਹੋ ਗਿਆ, ਮਗਲੈਲ ਫਿਲਟਰ ਹੋ ਗਿਆ। ਇਹ ਤਿੰਨੇ ਫਿਲਟਰ ਪਵਾਤੇ ਆ। ਲਿਫਟ ਫਿਲਟਰ ਹੋ ਗਿਆ।
ਸਾਰੇ ਤੇਲ ਆ ਜੂ ਹਨਾ। ਪੰਪ ਮਾਰੇ ਸਾਰੇ ਟਾਇਰ ਤੇਲ ਚਲਾ ਜੂਗਾ ਨਾ।
ਇੰਜਣ ਵਾਲਾ ਤਾਂ ਚੰਗੀ ਤਰ੍ਹਾਂ ਨੁਚੜ ਗਿਆ ਉਹ ਥੱਲੋਂ ਹਨਾ।
ਜਮਾਂ ਲੱਤੜ ਗਿਆ ਸਾਰਾ ਨਾ।
ਹੋ ਗਿਆ ਉਹ ਸਾਫ਼ ਜਮਾ। ਲਓ ਵੀ ਆਹ ਉਰੇ ਸਕੂਲ ਆ ਸਰਕਾਰੀ, ਛੁੱਟੀ ਮਿਲ ਗਈ ਆ ਬੱਚਿਆਂ ਨੂੰ। ਲਓ ਜੀ, ਪੱਟ ਲਈ ਸੀਲ ਇੰਜਨ ਆਇਲ ਦੀ ਤਾਂ ਮਿਸਤਰੀ ਨੇ।
ਲਓ ਵੀ, ਪੰਪ ਦਾ ਨਟ ਖੋਲ੍ਹਤਾ ਮਿਸਤਰੀ ਨੇ। ਇੱਥੇ ਪੰਪ ਦਾ ਤੇਲ ਪੈਂਦਾ ਗਾ, ਪੰਪ 'ਚ ਪਾਊਗਾ ਤੇਲ ਹੁਣ ਮਿਸਤਰੀ। ਸੀਲ ਪੱਟਤੀ। ਇਹ ਆਪਾਂ ਓਰੀਜਨਲ ਏਜੰਸੀ 'ਚੋਂ ਲੈ ਕੇ ਆਏ ਆ, ਮਗਲੈਲ ਸੋਨਾਲੀਕਾ ਵਾਲਾ ਮੈਕਸੀਮਾ
ਹੈਲੋ।
Engine oil.
ਹਾਂ, ਲਾ ਕੇ ਨੰਬਰ ਹੈ ਤੇਰੇ ਕੋਲ? ਨੰਬਰ ਨੰਬਰ ਕੱਢਣ ਲਾ ਕੇ ਮਾ। ਅੱਛਾ, ਉਹ ਕੱਲ ਨੂੰ ਮਿਲਦੇ ਆ ਉੱਥੇ ਸੀਗੇ ਜਿੱਥੇ ਆਪਾਂ ਉੱਥੇ ਗਏ ਤੇ ਜ਼ਿਲ੍ਹੇ ਦੀ ਬਾਅਦ ਵੀ। ਹਾਂ ਹਾਂ, ਉਹ ਜਿਹੜੀ ਕੱਲ ਪਰਸੋਂ ਗਏ ਤੇ ਆਪਾਂ ਕੱਲ ਨੂੰ। ਹਾਂ, ਕੱਲ ਵੀ ਮੀਟਿੰਗਾਂ ਕਾਪੀਆਂ ਕਰਾ ਲੈ ਫਿਰ ਹੋਊਗੀ। ਕੱਲ ਨੂੰ ਮੀਟਿੰਗਾਂ ਦੁੱਧ ਦੱਧ ਲੈ ਕੇ ਜਾਣਾ। ਹਾਂ, ਵੀਡੀਓ ਲੈ ਦੁੱਧ ਵੀ ਲੈ ਕੇ ਜਾਣਾ।
ਲਓ ਜੀ,
ਕੰਪਨੀ
ਕੰਮ ਕਰਨ
ਕਸ਼ ਤਾਂ ਥੱਲੇ ਵਾਲਾ ਨਟ ਮਿਸਤਰੀ ਨੇ ਕਸੀ ਜਾਂਦਾ। ਬਸ ਹੁਣ ਆਪਾਂ ਇਹਦੇ 'ਚ ਇੰਜਨ ਆਇਲ ਪਾ ਦੇਣਾ। ਪੰਪ ਦੇ ਵਿੱਚ ਤਾਂ ਪਾਤਾ, ਭਰ ਗਿਆ। ਇਹ ਅੱਧੇ ਲੀਟਰ ਦੀ ਆ ਮਿਸਤਰੀ ਗੰਨ ਜੀ ਤੇਰੀ ਕਿ ਲੀਟਰ ਦੀ ਆ?
ਇਹ ਅੱਧੇ ਕੁ ਤਾਂ ਖਿੱਚੀ ਲੈਂਦੀ ਆ, ਅੱਧਾ ਕੁ ਤਾਂ ਖਿੱਚ, ਉਹ ਚ ਖਾਲੀ ਕਰ ਦਿੰਦੇ ਲੀਟਰ ਨੂੰ,
ਹੈਂ, ਦੋ ਗੰਨਾਂ ਖਾਲੀ ਕਰ ਦਿੰਦੀ ਆ। ਕਿੰਨਾ ਕੁ ਪੈ ਗਿਆ ਫਿਰ ਇਹਦੇ 'ਚ? ਲੀਟਰ ਪੈ ਗਿਆ
ਲੀਟਰ ਤਾਂ ਪੈਂਦਾ ਫਿਰ।
ਪੰਪ 'ਚ।
ਚਾਰ ਸਿਲੰਡਰ ਆ ਇਹ, ਹੋਰ
ਹਾਂ, ਤੇ ਫਿਰ ਦੋ ਤਾਂ ਨਹੀਂ ਪਈਆਂ, ਦੋ ਤਾਂ ਨਹੀਂ ਪਈਆਂ ਪੂਰੀਆਂ।
ਦੋ ਤੋਂ ਘੱਟ ਹੋਊ ਮਾੜਾ ਮੋਟਾ।
ਹੂੰ
ਕਿਉਂ ਪਹਿਲਾਂ ਵੀ ਪਾਇਆ ਮੈਂ ਤੇ ਜਦੋਂ ਡੋਲਿਆ ਥੱਲੇ ਡੋਲਿਆ ਨਹੀਂ ਆਪਾਂ।
ਦੱਸ ਮਿੰਟ ਤੇ ਕਰਦੇ ਚੱਲਦਾ ਠੀਕ ਹੈ, ਆਪੇ ਮਰਜ਼ੀ ਲਾਈਏ, ਐ ਨਹੀਂ ਕਹੇ ਵੀ ਹਾਂ ਦੱਬਦਾ।
ਹੂੰ
ਜੀ ਰਾਜੂ ਵੀ ਆਪਦਾ ਕੰਮ ਕਰੀ ਜਾਂਦਾ, ਹਾਰਨ ਲਾ ਰਿਹਾ। ਰਾਜੂ ਆ ਲੜਦੇ ਨਾਲ ਲੱਗਾ ਵੇ ਹਾਰਨ ਭਜਾ ਦਿੱਤੇ ਨੇ, ਇਹ ਕਰਨ ਲੱਗਾ ਵਾ।
ਹਾਰਨ ਵੀ ਲਿਆਂਦੇ ਆਪਾਂ
ਪਾਨਾ ਮਿੱਟੀ 12 13 ਜਿਹੜਾ ਇੱਧਰ ਇੱਧਰ ਪਾਨਾ
ਮਿੰਦਾ ਦੇ।
12 ਤੇਰਾ ਪਿਆ ਪਾਨਾ ਤਾਂ ਇਸ ਵੀ ਹੈਗਾ, ਹੋਰ ਦੋ ਤਿੰਨ ਨੇ ਪਾਨੇ ਆ ਬੈਂਕ 12।
ਆਹ ਹਾਰਨ ਲਿਆਂਦੇ ਨਾ ਇਹਨਾਂ 'ਚ ਪਾਣੀ ਧਾਣੀ ਪਵੇ, ਤੇ ਇੱਥੇ ਲਾ ਦਾਂਗੇ ਵਿੱਚ ਇਹਨੇ। ਆਵਾਜ਼ ਵੀ ਵੱਧ ਆ ਇਹਨਾਂ ਦੀ। ਇਹੀ ਆਪਣੇ ਮੋਟਰਸਾਈਕਲ 'ਤੇ ਵੀ ਲਵਾਏ ਹੋਏ ਨੇ, ਇਹਦੇ ਵਿੱਚ ਲਾ ਦੂਗਾ।
ਠੀਕ ਹੈ ਜੀ।
ਲਓ ਵੀ ਲਵਾਤੇ ਹਾਰਨ ਵੀ,
ਕਿਆ
ਕੱਢਦੇ ਆ ਚੱਬ
ਫਿਲਟਰ ਕੋਲੇ ਲਵਾਤੇ ਮੂਹਰੇ।
ਮਾਰੀ ਓਏ ਰਾਜੂ, ਮਾੜੇ ਆ ਮਾਰੀ ਓਏ
ਚਾਬੀ ਕੱਟੀ ਹੈ
ਚਾਬੀ ਲਾ ਲਾ ਮਾਰੀ।
ਲਓ ਜੀ
ਉਹ ਕੱਢਦੇ ਚੱਬ ਕੰਨਾਂ ਤੋਂ ਧੂੜ।
ਬੇਟਾ ਉਹ ਲੱਭਣਾ
ਆਹੋ ਆਤੀ ਘੱਟ ਕੰਮ ਮਿੰਦਾ ਦੇ ਲਵਾ ਕੇ ਹਾਰਨ ਭੈਣ ਦਾ ਮਾਸਾ ਜਿਹਾ ਲਵਾਤਾ, ਬਾਹਲਾ ਹੀ ਉਹ ਵੱਡਾ ਇਹ ਵੀ ਆਪਣੇ ਕੀ ਕਰ ਲੇਗੇ, ਆਹ ਠੀਕ ਨੇ ਗੇ।
ਆ ਜਾ। ਉਧਰ ਕਿੰਨੇ
ਘੱਟ ਕੇ ਲਿਆਉਣਾ ਬਾਹਰ।
ਲਓ ਜੀ, ਚਾਹ ਦੇਤੀ ਮਿਸਤਰੀ ਨੇ, ਚਾਹ ਬਣਾ ਲਈ, ਕਹਿੰਦਾ ਚਾਹ ਪੀਓ ਪਹਿਲਾਂ।
ਪੱਕਾ ਕਰਦੇ ਫੇਰ ਵੀ ਸਾਫ਼ ਨਹੀਂ ਰਹਿਣਾ ਮੈਂ ਦੇਖ ਪੱਕਾ ਕਰਤਾ।
ਕੰਮ ਆਪਣਾ ਚੱਲੀ ਜਾਂਦਾ ਨਾਲੋਂ ਨਾਲ ਨਾਲੋਂ ਦੇ। ਟਾਈਮ 3:15 ਹੋ ਗਏ ਦੁਪਹਿਰ ਦੇ। ਭੁੱਖ ਲੱਗੀ ਸੀ, ਕਹਿੰਦੇ ਪਹਿਲਾਂ ਰੋਟੀ ਪਾਣੀ ਖਾ ਲਈਏ, ਤੇ ਹੁਣ ਚਾਹ ਪਾਣੀ ਪੀ ਕੇ ਹਟੇ ਨੇ। ਤੇ ਆਪਣਾ CL ਰਹਿ ਗਿਆ ਪਾਉਣ ਵਾਲਾ, ਬਾਕੀ ਦਾ ਕੰਮ ਆਰਮ ਰੈਸਟ ਲਾਉਣਾ ਇੱਕ ਗੱਦੀ ਤੇ ਸ਼ੀਟ ਦੇ ਉੱਤੇ ਲੈਦਰ ਚੜਾਉਣੇ ਆ, ਉਹ ਆਪਾਂ ਗਾਂਹ ਸ਼ੀਟਾਂ ਵਾਲੀ ਦੁਕਾਨ 'ਤੇ ਚੱਲ ਕੇ ਕਰਵਾਵਾਂਗੇ ਕੰਮ।
ਲੈ ਜਾ
ਬਾਕੀ ਗੱਲ ਬਣਾ ਦਾਂਗੇ ਟਰੈਕਟਰ ਦੀ ਹੁਣ।
ਜਿੱਥੇ ਉਹਨੇ ਖੜ ਗਿਆ ਉੱਥੇ ਗੰਦ ਆ ਕੇ ਖੜੀ ਹੀ ਜਾਣਾ।
ਹਾਂ ਸਹੀ ਗੱਲ ਆ, ਜਿੱਥੋਂ ਹੋਰ ਆ ਕੇ ਖੜੇ ਜਾਂਦੇ ਨੇ।
ਇਹ ਵੀ ਤੇ ਹੋਰ ਤੂੰ
ਇੱਕ ਪੈਪ 'ਚ ਪਾ ਜਾਂਦਾ, ਪਰ ਅਸੀਂ ਕੱਢਣਾ ਪੈਂਦਾ ਸਾਨੂੰ।
ਇਹ ਜੀਰੀ ਚੋਂ ਕੱਢ ਦੇ ਕੱਖ ਕੱਢ ਕੱਢ ਪਈ ਤੇ ਮੇਰਾ ਬਹੁਤ ਸਿੱਟੀ ਜਾਂਦਾ ਮੇਰੇ।
ਵਿੱਚ ਹੀ ਛੱਟੇ ਪਏ ਨੇ ਇਹਦੇ ਵਿੱਚ। ਕੱਪੜਾ ਲੈਣਾ ਸਾਰੇ ਚੱਕੀ ਫਿਰਦਾ ਆਪਾਂ ਕੱਪੜੇ ਦੇ ਯਾਰ, ਉਹਨੇ ਹੀ ਖਰਾਬ ਹੋ ਜਾਣਗੇ।
ਲਿਫਟ ਵਾਲਾ ਫਿਲਟਰ ਲਾਗੇ ਖੋਲ੍ਹਣ,
ਇਹਨੂੰ ਤਾਂ ਇਹ ਜੀ ਛੱਡਦੇ, ਮੁੱਦਾ ਕਰਦੇ ਛੱਡਦੇ ਛੱਡਦੇ। ਆ ਲਾ ਆ ਲੈ ਲਾ ਲੀਰ ਦੇ ਹੱਥ ਨੀ ਕੰਮ ਕਰਦੇ। ਕੋਲੇ ਜਿੱਤ ਨਹੀਂ ਹੋ ਗਿਆ ਤੇਲ ਤਾਂ ਆਉਂਦਾ ਭੱਜਿਆ
ਨਵਾਂ ਲਾਤਾ ਲਿਫਟ ਫਿਲਟਰ ਵੀ ਆਪਾਂ।
ਨਾ ਨਾ ਬੱਜ ਮੇਲਾ ਤਾਂ ਨਹੀਂ ਖੁੱਲਦਾ, ਨਾਲ ਹੀ ਆਉਂਦਾ ਸਾਰਾ ਕੁਝ ਇਹਦੇ। ਆਹ ਉੱਤੇ ਮਾਰ ਲਈ ਲੀਰ ਦਾ, ਧੋਣ ਵਾਲਾ ਹੋ ਗਿਆ ਟਰੈਕਟਰ। ਹਵਾ ਕੱਢਤੀ ਸਾਰੀ।
ਹਾਂ ਦੁਬਾਰਾ ਪੰਪ
ਦੁਬਾਰੇ ਤਾਂ ਹੁਣ ਕਾਹਦੀ ਖਾਤਰ ਮਾਰਨਾ ਫਿਰ। ਵੀਰੇ ਡੰਡੀ ਜਿਹੀ ਤਾਂ ਲਾ ਕੇ ਰੱਖਦੀ ਜੇ ਲੋੜ ਹੋਈ ਫਿਰ।
ਲਓ ਵੀ CL ਵੀ ਖੋਲ੍ਹ ਲਿਆ ਮੁੰਡੇ ਨੇ। 5-5 ਲੀਟਰ ਦੀਆਂ ਆਪਾਂ ਲਿਆਏ ਸੀਗੇ ਇੰਨੀਆਂ, ਦੇਖਦੇ ਹਾਂ ਕਿੰਨੀਆਂ ਪੈਂਦੀਆਂ ਨੇ। 20 ਲੀਟਰ ਲੈ ਕੇ ਆਏ ਸੀ।
ਇਹ ਲੈਫਟ ਵਾਲਾ ਹਨਾ, ਇਹ ਇੱਥੋਂ ਹੀ ਪੈਂਦਾ। ਲੈਫਟ ਦਾ ਗੇਅਰ ਦਾ ਸਾਰਾ ਇੱਕ ਹੀ ਹੁੰਦਾ। ਲੈਫਟ ਦਾ ਗੇਅਰ ਦਾ ਇੱਕ ਹੀ ਆ ਜਾਂਦਾ ਇਹ। ਉਹ ਆ ਸਾਰੇ ਲੈਫਟ ਵਾਲਾ ਹੀ ਆ ਜਾਂਦਾ, ਗੇਅਰ ਵਾਲਾ ਹੀ ਆ ਜਾਂਦਾ ਇਹ।
ਸੀਟਾਂ ਵਾਲੇ ਦੇ ਫੇਰ ਆ ਗਏ ਆਪਾਂ, ਸਰਵਿਸ ਦਾ ਕੰਮ ਡਨ ਹੋ ਗਿਆ ਆਪਣਾ, ਤੇ ਹੁਣ ਆਪਾਂ ਸੀਟ ਮੜਾ ਲਈਏ ਟਰੈਕਟਰ ਦੀ। ਇਹਦਾ ਵੀ ਕਰ ਦੋ ਕੰਮ ਵੀਰੇ।
ਠੀਕ ਆ, ਕਰ ਦੇਣਾ ਵੀਰੇ।
ਹਾਂ, ਹੋਰ ਠੀਕ ਆ ਵੀਰੇ?
ਹਾਂ ਹਾਂ ਵਧੀਆ।
ਹੋਰ ਕੀ ਹਾਲ ਆ ਜੀ? ਹਾਂ, ਬਚਾਅ ਲਈ ਸੀਟ ਵੀ ਮੜ ਹੈ,
ਫੋਮ ਪਾ ਲਈਏ ਤੇ ਐਂਚੀ ਕੇ ਫੋਮ ਪਾ ਲਈਏ,
ਦੇਖ ਲਓ, ਪਾ ਦੋ।
ਦੇਖ ਲੈ ਜੇ ਲੋੜ ਆ ਤਾਂ ਪਾ ਦੇਣੇ ਐਂਚੀ ਕੇ।
ਹਾਂ ਲਓ ਜੀ, ਆਹ ਚੜਾਤਾ ਕਵਰ ਸੀਟ ਦਾ, ਇਹਦਾ ਵੀ ਨਿਮੇੜਤਾ ਕੰਮ ਆਪਾਂ ਨੇ। ਬਸ ਹੁਣ ਤਕਰੀਬਨ ਇਹਦਾ ਕੰਮ ਕੰਪਲੀਟ ਹੀ ਆ, ਸਿਸਟਮ ਰਹਿ ਗਿਆ ਇਕੱਲਾ ਮਿਊਜ਼ਿਕ। ਹੁਣ ਪੈਸੇ ਮੁੱਕ ਗਏ ਮੇਰੇ ਕੋਲੇ, ਤੇ ਹੁਣ ਆਪਾਂ ਇਹ ਵੀ ਪੈਸਿਆਂ ਤੋਂ ਲਵਾਵਾਂਗੇ।
ਆਪਾਂ ਪੇਂਟਰ 'ਤੇ ਪਹੁੰਚ ਗਏ ਹਾਂ ਪਿੱਛੇ, ਸਾਡੇ ਸ਼ਹਿਰ ਦਾ ਪੇਂਟਰ ਹੈ ਇਹ, ਅਤੇ ਇਹਦੇ ਕੋਲ ਆਪਣੇ YouTube channel ਦਾ ਆਪਾਂ ਨਾਂ ਲਿਖਾ ਕੇ ਇੱਥੇ ਛਤਰੀ ਦੇ ਉੱਤੇ ਲਾਉਣੇ ਆ। ਦੋਨਾਂ ਚੈਨਲਾਂ ਦਾ ਨਾਂ ਲਾਵਾਂਗੇ ਆਪਾਂ, ਮੇਰੇ ਚੈਨਲ ਦਾ ਵੀ ਅਤੇ ਮੇਰੇ ਭਰਾ ਦਾ ਚੈਨਲ ਵੀ ਆ, ਗਰੇਵਾਲ ਪੰਜਾਬੀ ਟਰੈਵਲ। ਅਤੇ ਉਹਦਾ ਇੱਕ ਪਾਸੇ ਮੇਰੇ ਚੈਨਲ ਦਾ ਨਾਮ ਲਿਖਾ ਦਾਂਗੇ, ਦੂਜੇ ਪਾਸੇ ਉਹਦਾ ਲਿਖਾਉਣਾ। ਉੱਥੇ ਖੜ੍ਹੇ ਹਾਂ ਆਪਾਂ ਅਤੇ ਆਪਣੇ ਫੋਨ ਦੀ ਬੈਟਰੀ ਵੀ ਲੋਅ ਹੋ ਚੱਲੀ, ਆਪਾਂ ਫੋਨ ਵੀ ਚਾਰਜ ਲਾ ਲਈਏ। ਗੱਡੀ ਚਲਾਉਣੇ ਆ, ਗੱਡੀ ਵੀ ਮੈਂ ਲੈ ਕੇ ਆਇਆ ਸੀ, ਟਰੈਕਟਰ ਮੇਰਾ ਭਰਾ ਲਿਆ ਆਇਆ ਸੀਗਾ। ਗੱਡੀ 'ਚ ਆਪਾਂ ਚਾਰਜ ਲਾ ਲੈਂਦੇ ਹਾਂ ਫੋਨ। ਅਤੇ ਇੱਥੇ ਇੱਕ ਪਾਸੇ ਛਤਰੀ ਦੇ ਆਪਾਂ ਲਿਖਾ ਦਾਂਗੇ ਚੈਨਲ ਦਾ ਨਾਂ ਆਪਣੇ ਦਾ, ਦੂਜੇ ਪਾਸੇ ਉਹਦਾ ਜਗਤਾਰ ਦਾ ਲਿਖਾ ਦਾਂਗੇ। ਨਾਈਫ ਫਲੈਕਸ, ਇਹ ਆ ਸਾਡੇ ਸ਼ੇਰਪੁਰ ਸ਼ਹਿਰ 'ਚ ਮੁੰਡਾ ਕੰਮ ਕਰਦਾ, ਇਹ ਤੋਂ ਲਿਖਾਉਣ ਲੱਗੇ ਆਪਾਂ। ਲਓ ਵੀ ਰੈੱਡ ਅਤੇ ਬਲੈਕ ਦੇ ਵਿੱਚ ਕਰਾਇਆ ਆਪਾਂ ਨੇ। YouTube ਦਾ ਲੋਗੋ ਰੈੱਡ ਅਤੇ ਜਿਹੜਾ ਆਪਣੇ ਚੈਨਲ ਦਾ ਨਾਮ ਆ ਉਹ ਹੈਗਾ ਬਲੈਕ ਦੇ ਵਿੱਚ। ਲਓ ਵੀ ਲਵਾਤਾ, ਇੱਧਰ ਆਪਣਾ ਚੈਨਲ ਦਾ ਨਾਮ ਹੋ ਗਿਆ, ਛਤਰੀ 'ਤੇ ਲਾਤਾ ਮੁੰਡੇ ਨੇ। ਅਤੇ ਇੱਧਰ ਮੇਰੇ ਭਰਾ ਦਾ ਜਗਤਾਰ ਦਾ ਚੈਨਲ ਦਾ ਨਾਮ ਕਰਵਾਤਾ। ਦੱਸਿਓ ਕਮੈਂਟ ਕਰਕੇ ਵੀਡੀਓ ਦੇ ਵਿੱਚ ਕਿਵੇਂ ਲੱਗਿਆ। ਛਤਰੀ 'ਤੇ ਲਵਾਤੇ ਆਪਾਂ ਚੈਨਲਾਂ ਦੇ ਨਾਮ ਦੋਨੇ ਪਾਸੇ, ਅਤੇ ਟਰੈਕਟਰ ਦੀ ਬਣਾਤੀ ਗੱਲਬਾਤ ਅੱਜ। ਬਸ ਹੁਣ ਇੱਥੇ ਰਹਿ ਗਈਆਂ ਦੋ, ਇੱਕ ਇਹਦੇ ਆਰਮ ਰੈਸਟ ਰਹਿ ਗਿਆ ਇੱਥੇ ਲੱਗਣ ਵਾਲਾ, ਉਹ ਵੀ ਦੇਖਦੇ ਹਾਂ ਪਿੰਡ ਚੱਲ ਕੇ, ਜੇ ਅੱਜ ਲਾ ਦੂ ਅੱਜ ਨਹੀਂ ਕੱਲ੍ਹ ਨੂੰ ਲਵਾਵਾਂਗੇ। ਅਤੇ ਇੱਕ ਇੱਥੇ ਕੜਾ ਜਿਹਾ ਲਵਾਉਣਾ ਜਿਹਦੇ ਵਿੱਚ ਬੋਤਲ ਟੰਗਦੇ ਹੁੰਦੇ ਆ।
ਸਾਲਾ 1000 2000 ਤਾਂ ਉੱਧਰ ਹੀ ਕਰ ਲੈਂਦਾ ਹੈਗਾ।
ਅਤੇ
ਉਹ ਜਿੰਨੇ ਮੈਂਬਰ ਜ਼ਿਆਦਾ ਜੁੜਨਗੇ ਫਿਰ ਉਨੇ।
ਠੀਕ ਹੈ ਜੀ। ਲਓ ਜੀ ਫਲੈਕਸ ਵਾਲੇ ਦੇ ਆਪਾਂ ਖੜ੍ਹੇ ਸੀਗੇ ਮੁੰਡੇ ਦੇ, ਅਤੇ ਉਹ ਤੋਂ ਆਪਣੇ ਟਰੈਕਟਰ ਦਾ ਹੋ ਗਿਆ ਕੰਮ ਕਰਾ ਲਿਆ ਆਪਾਂ ਨੇ। ਬਸ ਚੈਨਲ ਦੇ ਨਾਮ ਜੇ ਆਪਣੇ ਲਿਖਾਉਣੇ ਸੀਗੇ ਉਹ ਲਿਖਵਾ ਲਏ, ਲਿਖਵਾ ਕੇ ਕਰਕੇ ਜਗਤਾਰ ਨੂੰ ਟਰੈਕਟਰ ਦੇ ਕੇ ਭੇਜਤਾ ਮੈਂ ਘਰੇ। ਅਤੇ ਮੈਂ ਇੱਥੋਂ ਸ਼ੇਰਪੁਰੋਂ ਦੁੱਧ ਫੜਨਾ ਸੀ, ਅਤੇ ਆਪਾਂ ਚੱਲਦੇ ਹਾਂ ਹੁਣ, ਪਹਿਲਾਂ ਦੁੱਧ ਫੜ ਲਿਆਈਏ, ਉਹ ਫੜ ਕੇ ਫਿਰ ਚੱਲਦੇ ਹਾਂ ਘਰ ਨੂੰ। ਮਿਲਦੇ ਹਾਂ ਤੁਹਾਨੂੰ ਘਰੇ ਚੱਲ ਕੇ।